ਕਿ ਚਿੱਠੀ ਲਿਖੇ ਸਿੰਘ ਬੋਤਾ, ਹੱਥ ਵਿੱਚ ਹੈ ਮੋਟਾ ਸੋਟਾ, ਵਿੱਚ ਰਾਹ ਖਲੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਜਾ ਆਖੀਂ ਭਾਬੀ ਖਾਨੋ ਨੂੰ, ਇਉਂ ਆਖੈ ਸਿੰਘ ਬੋਤਾ। ਸਿੱਖ ਕੌਮ ਜਿਹੜੀ ਹੈ, ਸ਼ਹਾਦਤਾਂ ਦੇ ਨਾਲ ਇਤਿਹਾਸ ਭਰਿਆ ਹੋਇਆ। ਤੇ ਐਸੇ ਹੀ ਮਹਾਨ ਗੁਰਸਿੱਖ ਸਨ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ, ਜਿਨ੍ਹਾਂ ਨੂੰ ਜਦੋਂ ਮੌਕਾ ਮਿਲਿਆ ਤੇ ਉਹਨਾਂ ਨੇ ਅਹਿਸਾਸ ਕਰਾਇਆ ਦੁਨੀਆ ਨੂੰ ਕਿ ਸਿੱਖ ਕੌਮ ਜਿਹੜੀ ਹੈ, ਉਹਦੀਆਂ ਜੜ੍ਹਾਂ ਜਿਹੜੀਆਂ ਨੇ ਪਤਾਲਾਂ ਤੱਕ ਲੱਗੀਆਂ ਹੋਈਆਂ ਨੇ। ਕਿਉਂਕਿ ਉਹਨਾਂ ਦੇ ਸਮੇਂ ਵਿੱਚ ਜ਼ਕਰੀਆ ਖਾਨ ਨੇ ਇੱਕ ਐਲਾਨ ਕਰਾਇਆ ਹੋਇਆ ਸੀ ਕਿ ਅਸੀਂ ਸਿੱਖਾਂ ਨੂੰ ਖਤਮ ਕਰ ਦਿੱਤਾ ਹੈ, ਖੁਰਾ ਖੋਜ ਮਿਟਾ ਦਿੱਤਾ ਹੈ। ਪਰ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਇਹ ਅਹਿਸਾਸ ਕਰਵਾ ਦਿੱਤਾ ਉਸ ਸਮੇਂ ਦੀ ਸਰਕਾਰ ਨੂੰ ਵੀ, ਪੂਰੀ ਦੁਨੀਆ ਨੂੰ ਕਿ ਸਿੱਖ ਜਿਹੜੇ ਨੇ ਇਹਨਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਇਹ ਜਿਹੜੀ ਸਿੱਖੀ ਹੈ, ਖੰਡੇ ਦੀ ਧਾਰ ਤੇ ਪੈਦਾ ਹੋਈ ਹੈ। ਤੇ ਇਸ ਕਰਕੇ ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖਾਲਸਾ ਹੈ, ਇਸ ਨੂੰ ਦੁਨੀਆ ਵਿੱਚ ਕੋਈ ਖਤਮ ਨਹੀਂ ਕਰ ਸਕਦਾ, ਰਹਿੰਦੀ ਦੁਨੀਆ ਤੱਕ ਖਾਲਸੇ ਦਾ ਰਾਜ ਰਹੇਗਾ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ, ਇਹਨਾਂ ਦੇ ਜੀਵਨ ਦਾ ਸੰਖੇਪ ਜਿਹਾ ਇਤਿਹਾਸ ਆਪ ਜੀ ਦੇ ਨਾਲ ਸਾਂਝ ਪਾਈਏ। ਇਹ ਉਹ ਸਮਾਂ ਸੀ ਜਦੋਂ ਜ਼ਕਰੀਆ ਖਾਨ ਦਾ, ਨਾਦਰ ਸ਼ਾਹ ਦਾ ਸਮਾਂ ਚੱਲਦਾ ਸੀ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ, ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤਾਂ, ਬਾਬਾ ਬੰਦਾ ਸਿੰਘ ਜੀ ਦੀਆਂ ਸ਼ਹਾਦਤਾਂ ਹੋ ਚੁੱਕੀਆਂ ਸਨ। ਤੇ ਜਦੋਂ ਮੁਗਲ ਆਉਂਦੇ ਸਨ ਹਿੰਦੁਸਤਾਨ ਨੂੰ ਲੁੱਟਣ ਵਾਸਤੇ, ਪੂਰੇ ਹਿੰਦੁਸਤਾਨ ਨੂੰ ਲੁੱਟ ਲੈਂਦੇ ਸਨ। ਜਦੋਂ ਲੰਘਦੇ ਸੀ, ਉਹ ਲੰਘਣ ਦਾ ਜਿਹੜਾ ਰਸਤਾ ਸੀ, ਉਹ ਸੀ ਪੰਜਾਬ ਦਾ। ਤੇ ਜਦੋਂ ਪੰਜਾਬ ਦੇ ਰਾਹੀਂ ਉਹ ਹਿੰਦੁਸਤਾਨ ਨੂੰ ਪਾਰ ਕਰਦੇ ਸਨ, ਕਿਉਂਕਿ ਅਫਗਾਨਿਸਤਾਨ, ਇਹ ਸਾਰੇ ਮੁਗਲਾਂ ਦੇ ਏਰੀਏ ਸਨ, ਤੇ ਪੰਜਾਬ ਦੇ ਵਿੱਚੋਂ ਹੀ ਹੋ ਕੇ ਰਸਤਾ ਜਾਂਦਾ ਹੈ। ਤੇ ਜਦੋਂ ਵੀ ਪੰਜਾਬ ਤੋਂ ਹੋ ਕੇ ਜਾਂਦੇ ਤੇ ਸਿੱਖ ਹੀ ਉਹਨਾਂ ਨੂੰ ਟੱਕਰਦੇ ਰਸਤੇ ਵਿੱਚ, ਤੇ ਸਿੱਖ ਜਿਹੜੇ ਸਨ ਅੱਗੋਂ ਮੁਕਾਬਲਾ ਕਰਦੇ ਤੇ ਉਹਨਾਂ ਦਾ ਬਹੁਤ ਨੁਕਸਾਨ ਕਰ, ਜਿੰਨਾ ਲੁੱਟਿਆ ਹੁੰਦਾ ਸੀ ਉਹ ਵੀ ਖੋਹ ਲੈਂਦੇ। ਤੇ ਇਸ ਗੱਲ ਤੋਂ ਮੁਗਲ ਬੜੇ ਪਰੇਸ਼ਾਨ ਸੀ ਕਿ ਸਾਨੂੰ ਹਿੰਦੁਸਤਾਨ ਵਿੱਚ ਕੋਈ ਨਹੀਂ ਰੋਕ ਸਕਦਾ, ਪਰ ਇਹ ਜਿਹੜੇ ਸਿੱਖ ਨੇ ਹੈ ਵੀ ਬਹੁਤ ਥੋੜ੍ਹੇ, ਬੜੇ ਬੜੇ ਖਤਰਨਾਕ ਨੇ, ਸਾਨੂੰ ਹਮੇਸ਼ਾ ਹੀ ਹਰ ਵਾਰੀ ਰੋਕਦੇ ਨੇ। ਇਸ ਕਰਕੇ ਜ਼ਕਰੀਆ ਖਾਨ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਵਾਏ, ਇਨਾਮ ਰੱਖੇ ਕਿ ਜੇ ਕੋਈ ਸਾਨੂੰ ਸਿੱਖ ਲੱਭ ਲੱਭ ਕੇ ਲਿਆਏ, ਜਿਉਂਦਾ ਪਕੜਾਏ, ਮੁਰਦਾ ਪਕੜਾਏ, ਉਹਨਾਂ ਨੂੰ ਵੱਖ-ਵੱਖ ਵੱਡੇ ਵੱਡੇ ਇਨਾਮ ਦਿੱਤੇ ਜਾਣਗੇ। ਤੇ ਸਿੱਖਾਂ ਨੂੰ ਚੁਣ ਚੁਣ ਕੇ ਸ਼ਹੀਦ ਕੀਤਾ ਜਾਂਦਾ।
ਤੇ ਇੱਕ ਵਾਰ ਦੀ ਗੱਲ ਹੈ, ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ, ਇਹ ਵੀ ਇਹਨਾਂ ਹੀ ਸਮਿਆਂ ਵਿੱਚ ਜੰਮੇ ਪਲੇ। ਇਹਨਾਂ ਨੇ ਸਾਰਾ ਕੁਝ ਆਪਣੀ ਅੱਖੀਂ ਵੇਖਿਆ ਕਿ ਸਿੱਖਾਂ ਦੇ ਉੱਤੇ ਕਿਵੇਂ ਸਰਕਾਰਾਂ ਕਸ਼ਟ ਕਰਦੀਆਂ ਹਨ। ਤੇ ਉਸ ਸਮੇਂ ਹਾਲਤ ਇਤਨੀ ਮੰਦਭਾਗੀ ਹੋ ਚੁੱਕੀ ਸੀ, ਕੋਈ ਖੁੱਲ੍ਹੇ ਆਮ ਸਿੱਖ ਜਿਹੜਾ ਸੀ ਦਰਬਾਰ ਸਾਹਿਬ ਅੰਮ੍ਰਿਤਸਰ ਤੱਕ ਵੀ ਨਹੀਂ ਜਾ ਸਕਦਾ ਸੀ। ਰਾਤ ਦੇ ਹਨੇਰੇ ਵਿੱਚ ਜਾਣਾ ਪੈਂਦਾ ਸੀ, ਦਿਨੇ ਝਾੜੀਆਂ ਜੰਗਲਾਂ ਵਿੱਚ ਬਹਿ ਕੇ ਆਰਾਮ ਕਰਨਾ ਪੈਂਦਾ ਤੇ ਜਦੋਂ ਰਾਤ ਹੁੰਦੀ ਤਾਂ ਜਿਹੜਾ ਹੈ ਸਫ਼ਰ ਤੈਅ ਕਰਨਾ ਹੁੰਦਾ ਸੀ। ਤੇ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ, ਇਹ ਦੋ ਸਿੱਖ ਜਵਾਨ ਹੋਏ। ਇਹਨਾਂ ਦੇ ਹਿਰਦੇ ਵਿੱਚ ਵੀ ਸਿੱਖੀ ਦੇ ਪ੍ਰਤੀ ਲਗਨ ਸੀ। ਅੰਮ੍ਰਿਤ ਛਕਿਆ ਖੰਡੇ ਬਾਟੇ ਦਾ ਤੇ ਸਿੰਘ ਸਜੇ, ਤੇ ਬਹੁਤ ਹੀ ਪਿਆਰ ਤੇ ਸਤਿਕਾਰ ਸੀ ਇਹਨਾਂ ਦੇ ਹਿਰਦੇ ਵਿੱਚ ਨਾਮ ਬਾਣੀ ਦੇ ਨਾਲ। ਤੇ ਮਨ ਵਿੱਚ ਇਹਨਾਂ ਦੇ ਆਇਆ, ਚਲੋ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਕਰਨ ਚੱਲੀਏ। ਪਰ ਸਮਾਂ ਹਾਲਾਤ ਇੰਨੇ ਨਾਜ਼ੁਕ ਸੀ ਕਿ ਖੁੱਲ੍ਹੇ ਆਮ ਨਹੀਂ ਜਾ ਸਕਦੇ ਸਨ। ਤੇ ਦੋਨੋਂ ਜਣੇ ਮਿਲ ਕੇ ਜਾ ਰਹੇ ਸਨ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ। ਤੇ ਰਾਤ ਨੂੰ ਸਫ਼ਰ ਕਰਦੇ ਸਨ, ਦਿਨੇ ਜਿਹੜਾ ਸੀ ਜੰਗਲਾਂ ਵਿੱਚ ਆਰਾਮ ਕਰਦੇ ਸਨ। ਇੱਕ ਦਿਨ ਜਾ ਰਹੇ ਸਨ ਤੇ ਦੁਪਹਿਰ ਵੇਲੇ ਝਾੜੀਆਂ ਦੇ ਪਿੱਛੇ ਲੁਕ ਕੇ ਆਰਾਮ ਕਰ ਰਹੇ ਸਨ। ਕੀ ਹੋਇਆ, ਉਸ ਸਮੇਂ ਉਸ ਰਸਤੇ ਤੋਂ ਦੋ ਸਿਪਾਹੀ ਲੰਘੇ, ਮੁਗਲ ਸਰਕਾਰ ਦੇ ਦੋ ਸੈਨਿਕ ਲੰਘੇ ਤੇ ਆਪਸ ਵਿੱਚ ਗੱਲਾਂ ਕਰਦੇ ਜਾਂਦੇ ਨੇ। ਤੇ ਜਦੋਂ ਲਾਗਿਓਂ ਦੀ ਲੰਘੇ ਤੇ ਝਾੜੀ ਜਿਹੜੀ ਹੈ ਉਹ ਹਿੱਲੀਆਂ, ਝਾੜੀ ਹਿੱਲੀ ਤੇ ਇੱਕ ਸਿਪਾਹੀ ਨੇ ਦੂਸਰੇ ਨੂੰ ਆਖਿਆ ਕਿ ਇੱਧਰ ਖੜਕਾ ਜਿਹਾ ਹੋਇਆ ਲੱਗਦਾ, ਲੱਗਦਾ ਝਾੜੀਆਂ ਦੇ ਪਿੱਛੇ ਸਿੰਘ ਲੁਕੇ ਹੋਏ ਨੇ। ਤੇ ਦੂਸਰਾ ਕਹਿੰਦਾ ਕਿ ਨਹੀਂ, ਸਿੰਘ ਨਹੀਂ ਹੋ ਸਕਦੇ, ਸਿੰਘ ਤਾਂ ਕਦੇ ਲੁੱਕ ਕੇ ਬੈਠਦੇ ਹੀ ਨਹੀਂ, ਜੇ ਸਿੰਘ ਹੁੰਦੇ ਤਾਂ ਸਾਹਮਣੇ ਆ ਕੇ ਮੁਕਾਬਲਾ ਕਰਦੇ, ਮਰਦੇ ਜਾਂ ਮਾਰਦੇ, ਕਦੇ ਵੀ ਸਿੱਖ ਜਿਹੜੇ ਨੇ ਲੁੱਕ ਕੇ ਨਹੀਂ ਬੈਠਦੇ। ਦੂਸਰੇ ਨੇ ਕਿਹਾ ਕਿ ਹੋ ਸਕਦਾ ਹੈ ਕਿ ਕੋਈ ਚੋਰ ਹੋਣਾ ਜਾਂ ਉਚੱਕਾ ਹੋਣਾ ਹੈ ਜਾਂ ਕੋਈ ਕਾਇਰ ਹੋਣਾ ਜਿਹੜਾ ਛੁਪ ਕੇ ਬੈਠਾ ਹੋਇਆ। ਤੇ ਦੂਸਰੇ ਨੇ ਕਿਹਾ ਕਿ ਜਿਹੜਾ ਮਰਜ਼ੀ ਹੋਵੇ, ਆਪਾਂ ਚੱਲੀਏ, ਆਪਾਂ ਕੀ ਲੈਣਾ, ਜੇ ਸਿੱਖ ਹੁੰਦਾ ਤੇ ਆਪਣੇ ਆਪ ਬਾਹਰ ਆ ਜਾਂਦਾ, ਇਸ ਕਰਕੇ ਆਪਾਂ ਕਿਉਂ ਆਪਣੇ ਆਪ ਨੂੰ ਮੌਤ ਨੂੰ ਆਪਣੇ ਕੋਲ ਬੁਲਾਉਂਦੇ ਹਾਂ। ਦੋਨੋਂ ਸਿਪਾਹੀ ਗੱਲਬਾਤ ਕਰਦਿਆਂ ਅਗਾਂਹ ਲੰਘ ਜਾਂਦੇ ਨੇ। ਪਰ ਇਹ ਗੱਲਾਂ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਜਦੋਂ ਕੰਨੀਂ ਪੈਂਦੀਆਂ ਨੇ ਤੇ ਉਹਨਾਂ ਦਾ ਦਿਲ ਬੜਾ ਰੋਂਦਾ ਹੈ ਕਿ ਇਹ ਕੀ ਆਖਦੇ ਪਏ ਨੇ, ਕਿਉਂਕਿ ਉਹਨਾਂ ਦੋਨਾਂ ਦੇ ਵਿੱਚ ਇੱਕ ਹੋਰ ਗੱਲਬਾਤ ਉਹਨਾਂ ਨੇ ਕੀਤੀ। ਕਹਿੰਦੇ ਕਿ ਸਰਕਾਰ ਨੇ ਇਹ ਤਾਂ ਅਨਾਉਂਸ ਕਰਾ ਦਿੱਤਾ ਹੈ ਕਿ ਸਿੰਘਾਂ ਨੂੰ ਖਤਮ ਕਰ ਦਿੱਤਾ ਗਿਆ ਹਿੰਦੁਸਤਾਨ ਵਿੱਚ ਤੇ ਸਿੱਖ ਰਹੇ ਕਿਤੇ ਨਹੀਂ। ਇਹ ਵੀ ਗੱਲ ਉਹਨਾਂ ਦੇ ਕੰਨਾਂ ਵਿੱਚ ਪਈ। ਬਾਅਦ 'ਚ ਉਹਨਾਂ ਨੇ ਦੋਨਾਂ ਨੇ ਮਿਲ ਕੇ ਵਿਚਾਰ ਕੀਤੀ, ਬਾਬਾ ਬੋਤਾ ਸਿੰਘ, ਗਰਜਾ ਸਿੰਘ ਨੇ, ਕਿ ਇਹ ਕਿਵੇਂ ਹੋ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਦਾ ਸਜਾਇਆ ਹੋਇਆ ਖਾਲਸਾ ਕੋਈ ਖਤਮ ਕਰ ਸਕਦਾ ਹੈ। ਕਹਿੰਦੇ ਕਿ ਹੁਣ ਇਹਨਾਂ ਨੂੰ ਅਹਿਸਾਸ ਕਰਾਉਣਾ ਪੈਣਾ ਹੈ ਕਿ ਸਿੱਖ ਜਿਹੜੇ ਨੇ ਕਦੇ ਖਤਮ ਨਹੀਂ ਕੀਤੇ ਜਾ ਸਕਦੇ। ਇਹਨਾਂ ਨੂੰ ਸਿੱਖੀ ਦੀ, ਖਾਲਸੇ ਦੀ ਹੋਂਦ ਦਾ ਅਹਿਸਾਸ ਕਰਾਉਣਾ ਪੈਣਾ। ਦੋਨਾਂ ਨੇ ਮਿਲ ਕੇ ਕਹਿੰਦੇ, ਚਲੋ ਇਹ ਵੀ ਜਿਹੜਾ ਹੈ ਕਾਰਜ ਸਾਡੇ ਹੀ ਹਿੱਸੇ ਆਇਆ, ਇਹ ਕਾਰਜ ਜ਼ਰੂਰ ਕਰਨਾ ਹੈ। ਤਰਨ ਤਾਰਨ ਸਾਹਿਬ ਦੇ ਲਾਗੇ ਹੀ ਨੂਰਦੀਨ ਦੀ ਸੜਕ ਹੈ, ਉਸ ਚੁੰਗੀ ਦੇ ਉੱਤੇ ਜਾ ਕੇ ਇਹਨਾਂ ਨੇ ਇੱਕ ਜਿਹੜਾ ਹੈ ਚੁੰਗੀ ਲਗਾ ਦਿੱਤੀ, ਨਾਕਾ ਲਗਾ ਦਿੱਤਾ ਦੋਨਾਂ ਹੀ ਖਾਲਸਿਆਂ ਨੇ। ਕਹਿੰਦੇ ਕਿ ਇੱਥੋਂ ਅਹਿਸਾਸ ਕਰਾਉਣਾ ਹੈ, ਲੋਕਾਂ ਨੂੰ ਦੱਸਣਾ ਹੈ ਕਿ ਖਾਲਸਾ ਜਿਉਂਦਾ ਹੈ, ਖਾਲਸੇ ਨੂੰ ਕੋਈ ਖਤਮ ਨਹੀਂ ਕਰ ਸਕਦਾ। ਤੇ ਚੁੰਗੀ ਲਾ ਦਿੱਤੀ ਤੇ ਨਾਲ ਹੀ ਚੁੰਗੀ ਦੇ ਐਲਾਨ ਵੀ ਕਰ ਦਿੱਤਾ ਕਿ ਜਿਸ ਨੇ ਵੀ ਇਸ ਸੜਕ ਤੋਂ ਲੰਘਣਾ, ਕਿਉਂਕਿ ਉਹ ਸੜਕ ਬੜੀ ਵਿਅਸਤ ਸੀ, ਬਹੁਤ ਲੋਕ ਉੱਥੋਂ ਲੰਘਦੇ ਸਨ। ਤੇ ਉਹਨਾਂ ਸਿੰਘਾਂ ਨੇ ਫੈਸਲਾ ਕੀਤਾ ਕਿ ਜਿਸ ਵੀ ਇਨਸਾਨ ਨੇ ਇਸ ਸੜਕ ਤੋਂ ਲੰਘਣਾ ਹੈ ਤੇ ਉਹਨਾਂ ਨੂੰ ਟੈਕਸ ਦੇਣਾ ਪਵੇਗਾ ਖਾਲਸੇ ਨੂੰ, ਫਿਰ ਜਿਹੜੇ ਹਨ ਤੁਸੀਂ ਅਗਾਂਹ ਲੰਘ ਸਕਦੇ ਹੋ। ਤੇ ਕਹਿੰਦੇ ਕਿ ਜੇ ਕੋਈ ਗੱਡੇ ਤੇ ਜਾ ਰਿਹਾ ਹੈ, ਗੱਡੇ ਦਾ ਕੋਈ ਸਮਾਨ ਹੈ, ਤੇ ਉਹਨਾਂ ਨੂੰ ਅਸੀਂ 1 ਆਨਾ ਟੈਕਸ ਲਾਉਂਦੇ ਹਾਂ। ਤੇ ਜੇ ਕੋਈ ਖੋਤੇ ਦੇ ਉੱਤੇ, ਕਿਉਂਕਿ ਉਹ ਸਮਾਂ ਪੁਰਾਣਾ ਸਮਾਂ ਸੀ, ਉਸ ਸਮੇਂ ਗੱਡੀਆਂ ਕਾਰਾਂ ਨਹੀਂ ਸੀ, ਖੋਤਿਆਂ ਦੇ ਉੱਤੇ ਸਮਾਨ ਢੋਂਦੇ ਸਨ ਜਾਂ ਗੱਡਿਆਂ ਦੇ ਉੱਤੇ, ਬੈਲ ਗੱਡੀਆਂ ਦੇ ਉੱਤੇ। ਤੇ ਉਹਨਾਂ ਨੇ ਇਹ ਲਿਖ ਕੇ ਲਾ ਦਿੱਤਾ ਸੀ ਕਿ ਖਾਲਸੇ ਦੀ ਇਸ ਚੁੰਗੀ ਨੂੰ ਪਾਰ ਜੇ ਕਰਨਾ, ਇਸ ਰਸਤੇ ਤੋਂ ਜੇ ਲੰਘਣਾ ਹੈ ਤੇ 1 ਆਨਾ ਗੱਡੇ ਦਾ ਟੈਕਸ ਹੈ ਤੇ 1 ਪੈਸਾ ਜਿਹੜਾ ਹੈ ਖੋਤੇ ਦਾ ਟੈਕਸ ਹੈ। ਇੱਕ ਮੈਸੇਜ ਸੀ, ਇਹ ਕੋਈ ਪੈਸਾ ਕਮਾਉਣ ਦਾ ਸਾਧਨ ਨਹੀਂ ਸੀ। ਉਹਨਾਂ ਦੇ ਹਿਰਦੇ 'ਚ ਸੀ ਕਿ ਜਿਹੜਾ ਸਰਕਾਰ ਨੇ ਅਨਾਉਂਸ ਕਰਾਇਆ ਹੋਇਆ ਕਿ ਖਾਲਸੇ ਨੂੰ ਖਤਮ ਕਰ ਦਿੱਤਾ ਹੈ, ਇਹ ਜਿਹੜਾ ਭੁਲੇਖਾ ਹੈ ਇਹ ਕੱਢਣਾ ਹੈ ਮਨ ਵਿੱਚੋਂ। ਤੇ ਇਹ ਮੈਸੇਜ ਜ਼ਕਰੀਆ ਖਾਨ ਤੱਕ ਪਹੁੰਚ ਜਾਏ, ਇਸ ਕਰਕੇ ਨਾਕਾ ਲਗਾਇਆ ਗਿਆ ਸੀ ਦੋਨਾਂ ਸਿੰਘਾਂ ਵੱਲੋਂ। ਤੇ ਇੱਕ ਦਿਨ ਹੋ ਗਿਆ, 2 ਦਿਨ, ਕਈ ਦਿਨ ਹੋ ਗਏ, ਉਸ ਸੜਕ ਤੋਂ ਕੋਈ ਵੀ ਸਰਕਾਰੀ ਗੱਡੀ ਨਹੀਂ ਲੰਘੀ, ਕੋਈ ਸਰਕਾਰੀ ਜਿਹੜੇ ਸਨ ਸੈਨਿਕ ਮੁਗਲੀਆ ਨਹੀਂ ਲੰਘੇ, ਆਮ ਜਨਤਾ ਲੰਘ ਰਹੀ ਸੀ। ਤੇ ਜਦੋਂ ਕਾਫੀ ਦਿਨ ਹੋ ਗਏ ਕੋਈ ਆਇਆ ਨਾ, ਤੇ ਦੋਨਾਂ ਸਿੰਘਾਂ ਨੇ ਸਲਾਹ ਦਿੱਤੀ ਕੀਤੀ ਕਿ ਹੁਣ ਕਿਵੇਂ ਕਰੀਏ, ਇੱਧਰ ਤੇ ਕੋਈ ਆਇਆ ਨਹੀਂ ਸਰਕਾਰ ਵੱਲੋਂ, ਜ਼ਕਰੀਆ ਖਾਨ ਵੱਲੋਂ ਕੋਈ ਸੈਨਿਕ ਸਿਪਾਹੀ ਵੀ ਨਹੀਂ ਆਇਆ। ਤੇ ਉਹਨਾਂ ਨੇ ਰਾਹ ਜਾਂਦੇ ਰਾਹਗੀਰ ਨੂੰ ਇੱਕ ਨੂੰ ਰੋਕ ਕੇ ਚਿੱਠੀ ਦਿੱਤੀ ਲਿਖ ਕੇ, ਤੇ ਉਹਨਾਂ ਨੇ ਕਿਹਾ ਕਿ ਇਹ ਚਿੱਠੀ ਜਿਹੜੀ ਹੈ ਜ਼ਕਰੀਆ ਖਾਨ ਦੇ ਕੋਲ ਤੂੰ ਫੜਾ ਦੇਈਂ, ਤੇ ਸਿੰਘਾਂ ਵੱਲੋਂ ਇਹ ਐਲਾਨ ਹੈ ਕਿ ਜੇ ਇਸ ਸੜਕ ਤੋਂ ਲੰਘਣਾ ਹੈ, ਭਾਵੇਂ ਕੋਈ ਸਰਕਾਰ ਹੈ, ਇੱਥੇ ਸਰਕਾਰ ਖਾਲਸੇ ਦੀ ਹੈ, ਇੱਥੇ ਰਾਜ ਖਾਲਸੇ ਦਾ ਹੈ, ਜੇ ਇਸ ਏਰੀਆ 'ਚੋਂ ਲੰਘਣਾ ਹੈ ਤੇ ਖਾਲਸੇ ਨੂੰ ਟੈਕਸ ਦੇਣਾ ਪਵੇਗਾ, ਨਾ ਕਿ ਅਸੀਂ ਤੁਹਾਨੂੰ ਟੈਕਸ ਦੇਣਾ ਹੈ। ਤੇ ਉਹਨਾਂ ਨੇ ਚਿੱਠੀ ਵਿੱਚ ਲਿਖਿਆ ਕਿ ਭਾਈ ਬੋਤਾ ਸਿੰਘ ਤੇ ਗਰਜਾ ਸਿੰਘ ਨੇ ਉਸ ਚਿੱਠੀ ਵਿੱਚ ਲਿਖਿਆ ਕਿ ਚਿੱਠੀ ਲਿਖੇ ਸਿੰਘ ਬੋਤਾ, ਹੱਥ ਵਿੱਚ ਹੈ ਮੋਟਾ ਸੋਟਾ, ਵਿੱਚ ਰਾਹ ਖਲੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਜਾ ਆਖੀਂ ਭਾਬੀ ਖਾਨੋ ਨੂੰ, ਇਉਂ ਆਖੈ ਸਿੰਘ ਬੋਤਾ। ਇਹ ਚਿੱਠੀ ਵਿੱਚ ਲਿਖਿਆ ਕਿ ਉਸ ਜ਼ਕਰੀਆ ਖਾਨ ਨੂੰ ਇੱਕ ਸੁਨੇਹਾ ਦੇ ਦੇ ਕਿ ਇੱਥੇ ਇੰਨਾ ਇੰਨਾ ਟੈਕਸ ਲੱਗਦਾ ਹੈ, ਜੇ ਇੱਥੋਂ ਲੰਘਣ ਦੀ ਹਿੰਮਤ ਹੈ ਤੇ ਆ ਕੇ ਖਾਲਸੇ ਦਾ ਮੁਕਾਬਲਾ ਕਰ ਜਾਂ ਇੱਥੋਂ ਟੈਕਸ ਦੇ ਕੇ ਤੂੰ ਪਾਰ ਕਰ। ਜਦੋਂ ਇਹ ਗੱਲ ਚਿੱਠੀ ਪਹੁੰਚੀ ਜ਼ਕਰੀਆ ਖਾਨ ਦੇ ਕੋਲ, ਉਸ ਦੇ ਮਨ ਵਿੱਚ ਉਹਨੂੰ ਸੱਤੀ ਕੱਪਣੀ ਜਿੱਦਾਂ ਕਹਿੰਦੇ ਆ ਕਿ ਅੱਗ ਲੱਗ ਗਈ, ਮੱਚ ਗਿਆ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਸਿੰਘਾਂ ਨੇ ਨਾਕਾ ਲਾਇਆ ਹੋਇਆ ਤੇ ਖਾਲਸੇ ਦਾ ਰਾਜ ਸਥਾਪਿਤ ਕੀਤਾ ਹੋਇਆ। ਇਹ ਮੈਸੇਜ ਸੁਣ ਕੇ, ਪੜ੍ਹ ਕੇ ਉਸ ਨੂੰ ਬਹੁਤ ਹੀ ਗੁੱਸਾ ਆਇਆ। ਉਸਨੇ ਤੁਰੰਤ 200 ਤੋਂ ਵੱਧ ਸੈਨਿਕਾਂ ਦੀ ਜਿਹੜੀ ਟੋਲੀ ਹੈ, ਉਹ ਉਹਨਾਂ ਸਿੰਘਾਂ ਨੂੰ ਖਤਮ ਕਰਨ ਵਾਸਤੇ ਭੇਜ ਦਿੱਤੀ। ਤੇ ਅੱਜ ਦੇ ਦਿਨ ਜਦੋਂ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਉੱਥੇ ਖੜ੍ਹੇ ਹੋਏ ਸਨ, ਇੰਤਜ਼ਾਰ ਕਰ ਰਹੇ ਸਨ ਕਿ ਆਉਣ ਕੋਈ ਤੇ ਸਾਡੇ ਨਾਲ ਮੁਕਾਬਲਾ ਕਰਨ ਤੇ ਲੋਕਾਂ ਨੂੰ ਪਤਾ ਲੱਗੇ ਕਿ ਇਸ ਖਾਲਸਾ ਜਿਉਂਦਾ ਹੈ ਤੇ ਖਾਲਸੇ ਦਾ ਰਾਜ ਹਮੇਸ਼ਾ ਰਹਿਣਾ ਹੈ, ਇਸ ਨੂੰ ਕੋਈ ਖਤਮ ਨਹੀਂ ਕਰ ਸਕਦਾ। ਉਹਨਾਂ ਦੇ ਕੋਲ ਕੋਈ ਹਥਿਆਰ ਵੀ ਨਹੀਂ ਸੀ, ਡੰਡੇ ਸਨ ਮੋਟੇ-ਮੋਟੇ, ਲੰਮੇ-ਲੰਮੇ। ਤੇ ਇੱਦਾਂ ਹੀ 200 ਜਿਹੜੇ ਸਿਪਾਹੀ ਆਏ ਤੇ ਉਹਨਾਂ ਨੇ ਘੇਰਾ ਪਾਇਆ। ਤੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਬਹੁਤ ਸਿਆਣੇ ਵੀ ਸਨ। ਉਹਨਾਂ ਨੇ ਉਹਨਾਂ ਦੇ ਜਿਹੜੇ ਮੇਨ ਸੂਬੇਦਾਰ ਸੀ ਉਸ ਨੂੰ ਕਿਹਾ ਕਿ ਤੁਸੀਂ ਇੰਨੇ ਜਣੇ ਹੋ, 200 ਤੋਂ ਵੱਧ ਤੁਹਾਡੀ ਗਿਣਤੀ ਹੈ, ਅਸੀਂ ਕੇਵਲ ਦੋ ਸਿੰਘ ਹਾਂ। ਜੇ ਤੁਹਾਡੇ ਵਿੱਚ ਹਿੰਮਤ ਹੈ, ਜੇ ਤਾਕਤ ਹੈ ਤੇ ਇਕੱਲੇ ਇਕੱਲੇ, ਇਕੱਲੇ ਇਕੱਲੇ ਕਰਕੇ ਆਓ। ਤੇ ਉਹ ਸਿਪਾਹੀ ਸੋਚਦੇ ਸਨ ਕਿ ਐਵੇਂ ਹੀ ਇਹ ਸਿੱਖ ਨੇ, ਇਹਨਾਂ ਨੂੰ ਤਾਂ ਅਸੀਂ ਐਵੇਂ ਹੀ ਮਾਰ ਮੁਕਾਉਣਾ ਹੈ। ਇਕੱਲੇ ਇਕੱਲੇ ਜਦੋਂ ਸਿਪਾਹੀ ਆਉਣ ਲੱਗੇ, 15-20 ਜਿਹੜੇ ਸਨ ਸਿਪਾਹੀ, ਉਹਨਾਂ ਨੇ ਜਿਹੜੇ ਮੌਤ ਦੇ ਘਾਟ ਉਤਾਰ ਦੋ ਸਿੰਘਾਂ ਨੇ। ਫਿਰ ਜਦੋਂ ਜ਼ਿਆਦਾ ਸੈਨਿਕ ਮਰਨ ਲੱਗ ਪਏ ਤੇ ਫਿਰ ਉਹਨਾਂ ਨੂੰ ਜਿਹੜਾ ਜਥੇਦਾਰ ਸੀ, ਉਹਨਾਂ ਦਾ ਜਿਹੜਾ ਸੂਬੇਦਾਰ ਸੀ, ਉਸ ਨੂੰ ਗੁੱਸਾ ਚੜ੍ਹਿਆ। ਉਸਨੇ ਕਿਹਾ ਕਿ ਇਕੱਠਿਆਂ ਹੀ ਹਮਲਾ ਕਰੋ ਦੋਨਾਂ ਸਿੰਘਾਂ ਦੇ ਉੱਤੇ। ਤੇ ਇਕੱਠਿਆਂ ਹੀ 100-150 ਸਿਪਾਹੀਆਂ ਨੇ ਜਦੋਂ ਇਕੱਠਾ ਹਮਲਾ ਕੀਤਾ, ਫਿਰ ਵੀ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਜੀ ਨੇ ਇਤਿਹਾਸ ਵਿੱਚ ਲਿਖਿਆ, ਦੋ ਦਰਜਨਾਂ ਤੋਂ ਵੱਧ 25-30 ਸੈਨਿਕਾਂ ਨੂੰ ਜਿਹੜਾ ਹੈ ਮਾਰਦਿਆਂ ਹੋਇਆਂ ਜਿਹੜੀਆਂ ਹੈ ਉਹਨਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਤੇ ਉਹਨਾਂ ਨੇ ਮਹਾਨ ਸ਼ਹਾਦਤ ਦੇ ਕੇ ਇਹ ਜਿਹੜਾ ਮੈਸੇਜ ਦੁਨੀਆ ਨੂੰ ਦਿਖਾ ਦਿੱਤਾ ਕਿ ਜ਼ਿੰਦਗੀ ਰਹਿੰਦੀ ਦੁਨੀਆ ਤੱਕ ਖਾਲਸੇ ਦਾ ਰਾਜ ਰਹੇਗਾ। ਕਦੇ ਕੋਈ ਆਪਣੇ ਮਨ ਵਿੱਚ ਭੁਲੇਖਾ ਨਾ ਲਿਆਵੇ ਕਿ ਖਾਲਸੇ ਨੂੰ ਕੋਈ ਖਤਮ ਕਰ ਸਕਦਾ ਹੈ। ਖਾਲਸਾ ਹਮੇਸ਼ਾ ਹੀ ਜਿਉਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬਖਸ਼ਿਸ਼ਾਂ ਨੇ। ਉਸ ਸਥਾਨ ਤੇ ਜਿੱਥੇ ਯੁੱਧ ਹੋਇਆ, ਉਹ ਸਥਾਨ ਤੇ ਅੱਜ ਕੱਲ੍ਹ ਗੁਰਦੁਆਰਾ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਦਾ ਤਰਨ ਤਾਰਨ ਸਾਹਿਬ ਦੇ ਲਾਗੇ ਹੀ ਸਥਾਪਿਤ ਹੈ। ਸੰਗਤਾਂ ਜਾਂਦੀਆਂ ਹਨ, ਦਰਸ਼ਨ ਕਰਦੀਆਂ ਹਨ। ਸੋ ਸਾਨੂੰ ਵੀ ਇਹ ਹੀ ਸੇਧ ਲੈਣ ਦੀ ਲੋੜ ਹੈ ਕਿ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ, ਜਿਵੇਂ ਉਹਨਾਂ ਦੇ ਮਨ ਵਿੱਚ ਸਿੱਖੀ ਦੇ ਪ੍ਰਤੀ ਪਿਆਰ ਸੀ, ਇਸ ਵਾਸਤੇ ਕਿਸੇ ਨੂੰ ਕਹਿਣ ਦੱਸਣ ਦੀ ਲੋੜ ਨਹੀਂ ਹੁੰਦੀ। ਜਦੋਂ ਸੇਵਾ ਮਿਲੇ, ਭਾਵੇਂ ਤਨ ਦੀ ਹੋਵੇ, ਮਨ ਦੀ ਹੋਵੇ, ਧਨ ਦੀ ਹੋਵੇ, ਜਾਂ ਫਿਰ ਆਪਣੇ ਆਪ ਨੂੰ ਕੁਰਬਾਨ ਕਰਨ ਦੀ ਜਦੋਂ ਵੀ ਮੌਕਾ ਲੱਗੇ, ਜ਼ਰੂਰ ਅੱਗੇ ਵੱਧ ਕੇ ਗੁਰੂ ਦੀ ਸੇਵਾ ਵਿੱਚ ਆਪਣੇ ਪ੍ਰਾਣ ਵੀ ਜੇ ਦੇਣੇ ਹੋਣ ਤੇ ਅੱਗੇ ਵੱਧ ਕੇ ਸਾਨੂੰ ਦੇ ਦੇਣੇ ਚਾਹੀਦੇ ਹਨ, ਤਾਂ ਹੀ ਗੁਰੂ ਦੀਆਂ ਬਖਸ਼ਿਸ਼ਾਂ ਤੇ ਗੁਰੂ ਦੀਆਂ ਖੁਸ਼ੀਆਂ ਮਿਲਦੀਆਂ ਹਨ। ਮਰਨ ਮੁਨਸਾ ਸੂਰਿਆਂ ਹੱਥ ਹੈ, ਜੇ ਹੋਏ ਮਰਨ ਪ੍ਰਵਾਣੋ। ਇਸ ਤਰ੍ਹਾਂ ਜੇ ਪ੍ਰਵਾਨ ਹੋ ਕੇ ਗੁਰੂ ਦੀਆਂ ਨਜ਼ਰਾਂ ਵਿੱਚ, ਵਾਹਿਗੁਰੂ ਨਜ਼ਰਾਂ ਵਿੱਚ ਪ੍ਰਵਾਨ ਹੋ ਕੇ ਆਪਾਂ ਮਰਦੇ ਹਾਂ, ਤਾਂ ਹੀ ਜੀਵਨ ਜਿਹੜਾ ਹੈ ਸਫਲ ਹੁੰਦਾ ਹੈ, ਲੋਕ ਅਤੇ ਪਰਲੋਕ ਸੁਹੇਲੇ ਹੁੰਦੇ ਹਨ। ਤੇ ਇਹਨਾਂ ਦੀ ਮਹਾਨ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਹੈ ਜੀ।